ਜੁਦਿਆਣਾ ਦੇ ਭਾਈ ਰਣਧੀਰ ਸਿੰਘ ਨਗਰ ਗੁਰਦੁਆਰਾ ਦਸ਼ਮੀਤ ਸਿੰਘ ਸਭਾ ਵਿਖੇ ਤਨ ਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ ਇਸ ਨਗਰ ਕੀਰਤਨ ਦੌਰਾਨ ਵੱਖ-ਵੱਖ ਰਾਜਨੀਤਿਕ ਹਸਤੀਆਂ ਅਤੇ ਲੀਡਰਾਂ ਨੇ ਵੀ ਸ਼ਮੂਲੀਅਤ ਕੀਤੀ ਅਤੇ ਜਿਨਾਂ ਲਈ ਨਤਮਸਤਕ ਹੋ ਹਾਜ਼ਰੀ ਵੀ ਲਵਾਈਆ ਜਿਨਾਂ ਲਈ ਨਗਰ ਕੀਰਤਨ ਵਕਵਾ ਖਿਲਾਕਿਆ ਚ ਹੁੰਦਾ ਹੋਇਆ ਵਾਪਸ ਗੁਰਦੁਆਰਾ ਸਾਹਿਬ ਆ ਕੇ ਸਮਾਪਤ ਹੋ ਗਿਆ ਤਾਂ ਇੱਕ ਵਾਰ ਤਾਂ ਤਸਵੀਰਾਂ ਵੀ ਜ਼ਰੂਰ ਦਿਖਾ ਦਿੰਨੇ ਆ ਵੈਗੁਰਜੀਤ ਖਾਲਸਾ ਵੈਗੁਰਜੀ ਕੀ ਫਤਿਹ ਦਾਸ ਐਡਵੋਕੇਟ ਗਗਨਪ੍ਰੀਤ ਸਿੰਘ 77 ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਅੱਜ ਸਾਡੇ ਇਲਾਕੇ ਭਾਈ ਰਣਦੀਪ ਸਿੰਘ ਨਗਰ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਇਸਤਰੀ ਸਸਤਾ ਸਦਾਵਾ ਵੱਲੋਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਬੜੇ ਉਤਸ਼ਾਹ ਅਤੇ ਬੜੇ ਚਾਅ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ ਔਰ ਸੰਗਤ ਇਸ ਚੀਜ਼ ਦਾ ਬਹੁਤ ਉਤਸ਼ਾਹ ਹੈ ਸਾਰੀਆਂ ਸੰਗਤਾਂ ਜਿਹੜੀਆਂ ਵੀ ਇੱਥੇ ਦਰਸ਼ਨ ਕਰਨ ਆਈਆਂ ਹਨ ਮੈਂ ਸਾਰੀਆਂ ਸੰਗਤਾਂ ਦੇ ਚਰਨਾਂ ਹੇ ਚ ਹੱਥ ਜੋੜ ਕੇ ਅਰਦਾਸ ਵੀ ਕਰਦਾ ਹਾਂ ਕਿ ਉਹਨਾਂ ਦੀ ਉਹਨਾਂ ਦੀ ਛੜਦੀ ਕਲਾ ਦੀ ਅਰਦਾਸ ਵੀ ਕਰਦਾ ਹਾਂ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਜੀ ਟੀਮ ਦੀ ਯਾਦ ਵਿੱਚ ਅੱਜ ਦਾ ਸਵਾਗਤ ਗੁਰਦੁਆਰਾ ਜੇਬਲਾਕ ਤੋਂ ਜੋ ਸੁਲਗਰ ਕੀ ਤਰ੍ਹਾਂ ਰੰਭ ਹੋਇਆ ਸ਼ਹਿਰ ਦੀਆਂ ਸਿੰਘ ਸੁਭਾਵਾਂ ਇਸ ਤਰੀ ਸਾਹ ਸੰਜਵ ਇਹ ਨਗਰ ਕੀਰਤਨ ਵਿੱਚ ਸ਼ੁਭ ਅਧਿਕਾਰੀਆਂ ਅੱਜ ਦੇ ਪਾਵਨ ਅਤੇ ਇਤਿਹਾਸਕ ਦਿਨ ਤੇ ਮਖੂਤੀਆ ਨਗਰ ਕੀ ਸਿੰਘ ਜਿਵੇਂ ਆ ਅੱਜ ਸਾਰੀਆਂ ਇਸਤਰੀ ਸਰਸਕਾਂ ਮਾ ਹਾਦਕਰਦਾ ਹਾਂ ਜਿਨ੍ਹਾਂ ਨੇ ਬਾਬਾ ਦੀਪ ਸਿੰਘ ਦੀ ਯਾਦ ਵਿੱਚ ਨਗਰ ਕੀਰਤਨ ਵਿੱਚ ਸ਼ੁਭਿਤ ਕੀਤੀ ਆ ਅੱਜ ਦੇ ਪ੍ਰਕਾਸ਼ ਦਿਨ ਤੇ ਮਖੂਤੀਆ ਸੰਤਰ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਗੁਰਵਿੰਦਰਪਾਲ ਸਿੰਘ ਬੱਪੂ ਅਤੇ ਉਹਨਾਂ ਦੇ ਦੂਜੇ ਪਰਿਵਾਰ ਨੇ ਗੱਲ ਕੇ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਅਜ ਨਗਰ ਕੀਰਤਨ ਜੋ ਰਾਮ ਗੀਤਾ ਪੂਰਾ ਲਈ ਕੋਤਾਨਕੋਟ ਧੰਨਵਾਦ ਪ੍ਰਬੰਧ ਕਮੇਟੀ ਦਾ ਅਨੁਸਾਰ ਨਗਰ ਕੀਰਤਨ ਵਿੱਚ ਬੁਲਿਤ ਕਰ ਰਹੀਆਂ ਸੰਗਤਾਂ ਦਾ ਨਮਾਜ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਅੱਜ ਦੋ ਦਿਹਾੜੇ ਪਵਿੱਤਰ ਦਿਹਾੜੇ ਆ ਇੱਕ ਗਣਤੰਤਰ ਦਿਵਸ ਦਾ ਤੇ ਇੱਕ ਸਭ ਤੋਂ ਵੱਡਾ ਜਿਹੜਾ ਦਿਹਾੜਾ ਵਾ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦਾ ਇਹ ਓਛੇ ਹਿੱਧਾਂ ਦੇ ਸਰਤਾਜ ਜਿਹੜੇ ਆ ਉਹਨਾਂ ਦੀ ਯਾਦ ਦੇ ਵਿੱਚ ਹਰੇਕ ਸਾਲ ਇਥੋਂ ਨਗਰ ਕੀਰਤਨ ਆਰੰਭ ਕਰਾਏ ਜਾਂਦੇ ਆ ਜਿਦੇ ਵਿੱਚ ਸੱਦਾ ਪੱਤਰ ਸਾਨੂੰ ਹਰੇਕ ਵਾਰੀ ਦਿੱਤਾ ਜਾਂਦਾ ਤੇ ਇੱਕ ਗੁਰਿੰਦਰਪਾਲ ਪੱਪੂ ਜੀ ਆ ਜਿਹੜੇ ਉਹਨਾਂ ਨੇ ਇਸ ਨਗਰ ਕੀਰਤਨ ਦੀ ਇਸ ਗੁਰਦੁਆਰਾ ਸਾਹਿਬ ਦੀ ਬੜੀ ਜਾਣ ਕੇ ਜ਼ਿੰਦਗੀ ਪਰ ਸੇਵਾ ਕੀਤੀ ਆ ਤੇ ਉਹਨਾਂ ਦੇ ਉਹਨਾਂ ਦੀ ਬਦੌਲਤ ਹੀ ਕਹ ਲੋ ਵੀ ਇਹ ਨਗਰ ਕੀਰਤਨ ਆ ਜਿਹੜੇ ਉਦੋਂ ਤੋਂ ਲੈ ਕੇ ਚੱਲਿਆ ਆ ਰਿਹਾ ਉਹਦੇ ਵਿੱਚ ਹੋਰ ਬੜੀਆਂ ਟੀਮਾਂ ਨੇ ਸਾਡੇ ਲੀਲ ਸਾਹਿਬ ਨੇ ਸਾਡੇ ਮਠਾੜੂ ਸਾਹਿਬ ਨੇ ਸਾਡੇ ਗੁਇਲ ਸਾਹਿਬ ਨੇ ਤੇ ਇਹ ਇਹ ਜਿਹੜਾ ਇੱਕ ਦੁਨੀਆ ਨੂੰ ਦੱਸਿਆ ਜਾਂਦਾ ਕਿ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਤੇ ਜਿਹੜੇ ਸ਼ਹੀਦ ਆਪਣੇ ਕਹਿੰਦੇ ਵੀ ਸਭ ਤੋਂ ਉੱਤਮ ਸ਼ਹੀਦ ਜਿਹੜੇ ਬਾਬਾ ਦੀਪ ਸਿੰਘ ਆ ਜੇ ਬਾਬਾ ਦੀਪ ਸਿੰਘ ਦੇ ਦਰਵਾਜ਼ ਦਰਬਾਰ ਚ ਜਾਂ ਉਹਨਾਂ ਦਾ ਨਾਮ ਲੈ ਕੇ ਕਿਤੋਂ ਆਪਾਂ ਕੋਈ ਮੰਨਤ ਵੀ ਮੰਗ ਲਈਏ ਨਾ ਉਹ ਵੀ 100% ਪੂਰੀ ਹੁੰਦੀ ਆ ਤੇ ਬਾਕੀ ਇਸ ਦੋਨੇ ਦਿਹਾੜਿਆਂ ਦੇ ਉੱਤੇ ਸਾਰਿਆਂ ਨੂੰ ਮੇਰੇ ਦੇਸ਼ਵਾਸੀਆਂ ਨੂੰ ਤੇ ਮੇਰੇ ਸਾਰੇ ਵੀਰਾਂ ਭੈਣਾਂ ਨੂੰ ਵਧਾਈਆਂ ਅੱਜ ਸਾਰੇ ਦੇਸ਼ਵਾਸੀਆਂ ਵਾਸਤੇ ਬੜੀ ਹੀ ਖੁਸ਼ੀ ਵਾਲੀ ਗੱਲ ਜਿੱਥੇ ਕਿ ਅੱਜ 26 ਜਨਵਰੀ ਗਣਤੰਤਰ ਦਿਵਸ ਜਿਹੜਾ ਕਿ ਸਾਰਾ ਭਾਰਤ ਵਾ ਸਾਰਾ ਮਨਾ ਰਿਆ ਉਸੇ ਨੂੰ ਹੀ ਸਮਰਪਿਤ ਜਿੱਥੇ ਕਿ ਦੇਸ਼ ਦੀ ਸਾਡੀ ਜਿਹੜੀ ਪੰਜਾਬ ਦੀ ਕੌਮ ਤੇ ਉਹਦੇ ਜਿਹੜੇ ਸਾਡੇ ਮਹਾਨ ਜਿਹੜੇ ਕਹਿ ਸਕਦੇ ਆ ਸਾਡੇ ਦਿਸ਼ਾ ਨਿਰਦੇਸ਼ਕ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਜਨਮ ਦਿਹਾੜੇ ਦੇ ਦਿਵਸ ਦੇ ਉੱਪਰ ਜਿਹੜਾ 26 ਜਨਵਰੀ ਦਾ ਦਿਹਾੜਾ ਹੈ ਉਹ ਬੜੇ ਹੀ ਸ਼ਰਧਾ ਉਲਾਸ ਦੇ ਨਾਲ ਪੰਜਾਬੀਆਂ ਵੱਲੋਂ ਮਨਾਇਆ ਜਾਂਦਾ ਹੈ ਔਰ ਅੱਜ ਦਾ ਜਿਹੜਾ ਇਹ ਦਿਹਾੜਾ ਹੈ ਸਾਡੀ 26 ਜਨਵਰੀ ਨੂੰ ਅੱਜ ਇੱਕ ਜਿਹੜਾ ਮਹਾਨ ਨਗਰ ਕੀਰਤਨ ਹੈ ਉਹ ਭਾਈ ਰੰਦੀਰ ਸਿੰਘ ਨਗਰ ਜੇਬ ਬਲਾਕ ਦੇ ਗੁਰਦੁਆਰਾ ਸਾਹਿਬ ਗੁਰਦੁਆਰਾ ਦਸ਼ਮੇਸ਼ ਸਿੰਘ ਸਭਾ ਦੇ ਵਿੱਚ ਬੜੇ ਹੀ ਸ਼ਰਧਾ ਭਾਵ ਦੇ ਨਾਲ ਕੱਢਿਆ ਜਾ ਰਿਹਾ ਹੈ ਜਿਹੜਾ ਇਹ ਨਗਰ ਕੀਰਤਨ ਹੈ ਬੀਆਰਐਸ ਨਗਰ ਜੇਬ ਬਲਾਕ ਹਾਊਸਿੰਗ ਬੋਰਡ ਆਈ ਬਲਾਕ ਸੁਨੇਤਪਿੰਡ ਤੋਂ ਹੁੰਦਾ ਹੋਇਆ ਇਹ ਰਾਜਗੁਰੂ ਨਗਰ ਤੋਂ ਹੁੰਦਾ ਹੋਇਆ ਜੇਬ ਬਲਾਕ ਦੀਆਂ ਸ ਜਿਸ ਨੇ ਜਿੱਤੇ ਸਮਾਪਤੀ ਹੈ ਇਸ ਦਾ ਸਾਰਾ ਜਿਹੜਾ ਹੈ ਬਾਬਾ ਦੀਪ ਸਿੰਘ ਜਿਹੜੀ ਸੇਵਾ ਸੁਸਾਇਟੀ ਹੈ ਉਹ ਕਰੇ ਨੇ ਜਿਹੜੇ ਮੇਰੇ ਵੱਡੇ ਵੀਰ ਜੀ ਨੇ ਗगन ਜੀ ਜੋ ਕਿ ਸਾਡੇ ਜਥੇਦਾਰ ਜੋ ਕਿ ਸਵਰਗ ਅੱਤ ਮੇਰੇ ਵੱਡੇ ਵੀਰ ਵਾਸ ਕਰਦੇ ਨੇ ਜਥੇਦਾਰ ਪਪੂ ਜੀ ਉਹਨਾਂ ਦੀ ਯਾਦਗਾਰ ਨੂੰ ਹੀ ਸਮਰਪਿਤ ਜਿਹੜਾ ਉਹਨਾਂ ਦੇ ਬੇਟੇ ਨੇ ਗगन ਜੀ ਨੇ ਇਹ ਜਿਹੜਾ ਇਹ ਜਿਹੜਾ ਦਾ ਨਗਰ ਕੀਰਤਨ ਹੈ ਉਹ ਸਾਰਿਆਂ ਨੂੰ ਹੀ ਸਮਰਪਿਤ ਵੀ ਕੀਤਾ ਔਰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਅਰਦਾਸ ਬੇਨਤੀ ਵੀ ਹੈ ਕਿ ਇਸੇ ਤਰ੍ਹਾਂ ਗੁਰੂ ਮਹਾਰਾਜ ਬਾਬਾ ਦੀਪ ਸਿੰਘ ਜੀ ਸਾਰੀਆਂ ਸੰਗਤਾਂ ਦੇ ਉੱਪਰ ਆਪਣਾ ਅਸ਼ੀਰਵਾਦ ਬਰਨ ਔਰ ਸਾਰਿਆਂ ਦੇ ਘਰ ਸੁੱਖ ਸਮਰiddhi ਆਵੇ ਔਰ ਇਸੇ ਤਰ੍ਹਾਂ ਹੀ ਸਾਰੇ ਜਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ